ਸੋ ਲਗਾਤਾਰ ਗੱਲਬਾਤ ਜਾਰੀ ਆ, ਬਜ਼ੁਰਗ ਬੈਠੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਕਿ ਕਿਹੜਾ ਲੀਡ ਲੈ ਸਕਦਾ, ਕਿਹਨੂੰ ਵੋਟ ਪਊਗੀ, ਮੁੱਦੇ ਕੀ ਆ ਤੇ ਕਿਹੜੇ ਮੁੱਦਿਆਂ ਤੇ ਅ, ਮੋਗੇ ਜਿਹੜੇ ਅ, ਲੋਕ ਆ, ਇਸ ਹਲਕੇ ਦੇ ਲੋਕ ਆ, ਫਰੀਦਕੋਟ ਹਲਕੇ ਦੇ ਲੋਕ ਆ, ਕਿਸ ਮੁੱਦੇ ਤੇ ਜਿਹੜੀਆਂ ਵੋਟਾਂ ਕਿਸ ਨੂੰ ਪਾ ਸਕਦੇ ਆ ਤੇ ਕਿਹੜਾ ਕੈਂਡੀਡੇਟ ਇਹਨਾਂ ਦੀ ਪਸੰਦ ਆ। ਸੋ ਕੀ ਨਾਮ ਆਪਣਾ?
ਬਲਬੀਰ ਸਿੰਘ ਜੀ।
ਅ, ਬਲਬੀਰ ਜੀ, ਅ, ਕਿਹੜੇ ਮੁੱਦੇ ਆਪਣੇ ਇਸ ਹਲਕੇ ਦੇ, ਕਿਹੜੇ ਕਿਹੜੇ ਅ, ਮੁਸ਼ਕਲਾਂ ਸੀਗੀਆਂ ਲੋਕਾਂ ਨੂੰ ਜਾਂ ਮੁੱਦੇ ਕੀ ਆ?
ਮੁਸ਼ਕਲਾਂ ਤਾਂ ਹੁਣ ਸਾਰੀਆਂ ਹੀ ਖੜੀਆਂ, ਹੁਣ ਕਿਸੇ ਦੀ ਕਹਿ ਨਹੀਂ ਸਕਦੇ ਕੁਛ, ਕੀ ਕਹਿ ਸਕਦੇ ਆ।
ਹੂੰ।
ਹਰੇਕ ਵੀ ਪਾਰਟੀ ਨਵੀਂ ਤੇ ਨਵੇਂ ਆ ਕੇ ਆਪੋ ਆਪਣੇ ਬਿਆਨ ਦਿੰਦੀ ਹੈ, ਆਪੋ ਆਪਣੀਆਂ ਗੱਲਾਂ ਕਰਦੀ ਹੈ।
ਆਮ ਆਦਮੀ ਪਾਰਟੀ ਤੋਂ ਅ, ਪਸੰਦ?
ਉਹ ਵੀ ਲੋ ਐਵੇਂ ਹੀ ਸੀਗੇ, ਬਸ ਝਾੜੂ ਵਾਲੀ ਗੱਲ ਤੇ ਝਾੜੂ ਮਾਰ ਕੇ ਉੱਠ ਗਏ ਪੰਜਾਬ 'ਚ ਉਹ।
ਨਹੀਂ, ਉਹ ਉਹ ਤਾਂ ਕਹਿੰਦੇ ਵੀ ਆਪਾਂ ਫ੍ਰੀ ਬੱਸਾਂ ਸਰਵਿਸ ਵੀ ਫ੍ਰੀ, ਕਿਰਾਇਆ ਜਨਾਨੀਆਂ ਲਈ, ਬਿਜਲੀ ਫ੍ਰੀ ਆ।
ਉਹ ਗੱਲ ਜਿਹੜੀ ਮੈਂ ਕਹਿ ਜਿਹੜੀ ਗੱਲ ਮੈਂ ਤੁਹਾਨੂੰ ਕਹਿ ਤੀ ਵੀ ਝਾੜੂ ਮਾਰਨ ਆਏ ਤੇ ਝਾੜੂ ਮਾਰ ਕੇ ਉੱਠ ਕੇ, ਉਹਨਾਂ ਨੇ ਕੁਛ ਨਹੀਂ ਸਵਾਰਿਆ, ਨਾ ਕਦੀ ਸੁਣਦੇ, ਨਾ ਕੋਈ ਬੰਦਾ ਪੜ੍ਹਿਆ ਲਿਖਿਆ ਸੀ, ਐਵੇਂ ਆ ਕੇ ਖੜ੍ਹ ਕੇ ਹੁਣ ਕੀ ਦੱਸੀਏ ਕੌਣ ਸੀ, ਤੇ ਉਹ ਲੋਕਾਂ ਦੀ ਆਵਾਜ਼ ਸੀ ਤੇ ਆਵਾਜ਼ ਨਾਲ ਬਣ ਗਏ ਆ। ਹੁਣ
ਕਿ ਕਿਹੜੀਆਂ ਮੁਸ਼ਕਲਾਂ ਵਾ ਜਿਹੜੀਆਂ ਨਹੀਂ ਹੱਲ ਹੋਈਆਂ?
ਮੁਸ਼ਕਲਾਂ ਸਾਰੀਆਂ ਹੀ, ਕੋਈ ਸਵਾਰਿਆ ਨਹੀਂ।
ਕੋਈ ਇੱਕ ਅੱਧੀ
ਗੱਲ ਕਰਦੇ ਵੀ ਨਸ਼ੇ ਵਾਲੀ ਗੱਲ ਤਾਂ ਉਦੋਂ ਹੀ ਵੱਧ ਚੱਲੀ ਜਾਂਦਾ ਨਸ਼ਾ। ਕੋਈ ਆਂਦੇ ਰਿਸ਼ਵਤ ਨਹੀਂ ਆ, ਸਿੱਧੇ ਮ- ਜਦੋਂ ਕਿਤੇ ਤਹਿਸੀਲਦਾਰ ਦੇ ਜਾੜੇ ਪਟਵਾਰੀ ਦੇ ਸਿੱਧੇ ਪੈਸੇ ਮੰਗੀ ਜਾਂਦੇ ਆ। ਅੱਗੇ ਤਾਂ ਕੋਈ ਲੁਕਦੇ ਹੁੰਦਾ, ਸਿੱਧੇ ਕਹਿੰਦੇ ਵੀ ਇੰਨੇ ਥੋੜ੍ਹਾ ਫੇਰ ਕੰਮ ਹੋਊਗਾ, ਐਂ ਕਰਕੇ ਪੈਸੇ ਦਿਓ। ਆਹ ਤਾਂ ਗੱਲਾਂ ਵੀ ਨਹੀਂ ਕੋਈ ਅੱਗੇ ਆਂਦਾ ਨਹੀਂ ਵੀ ਰਸਤਾ ਰੋਕਣਗੇ ਇਸ ਤਰ੍ਹਾਂ, ਨਾ ਕੋਈ ਨਹੀਂ ਰੁਕਿਆ, ਉਦੋਂ ਵੱਧ ਪੈਸੇ ਮੰਗਦੇ। ਮੈਂ ਪੰਚਾਇਤ ਮੈਂਬਰ ਹਾਂ, ਮੈਂ ਆਮ ਹੀ ਰਜਿਸਟਰੀਆਂ ਕਰਾਉਣ ਜਾਂਦਾ ਨਾਲ, ਬੁਰੇ ਹਾਲ ਆ, ਕੋਈ ਪੁੱਛਦਾ ਨਹੀਂ ਉੱਥੇ।
ਅੱਛਾ, ਤੇ ਫਿਰ ਇਸ ਵਾਰ ਜਿਹੜੀਆਂ ਤੁਹਾਡੇ ਤੁਹਾਡੀਆਂ ਵੋਟਾਂ ਕਿੱਧਰ ਜਾਣ ਦੀ ਹੈ?
ਸਾਡਾ ਇਰਾਦਾ ਤਾਂ ਮੁੰਡਾ ਮ- ਬੇਅੰਤ ਸਿੰਘ ਦਾ ਖੜਾ ਇੱਧਰ ਇਰਾਦਾ।
ਪਰ ਉਹ ਪਹਿਲੀ ਵਾਰ ਖੜਾ ਵਾ, ਤਿੰਨ ਸਾਲ ਪਏ ਸਰਕਾਰ ਦੇ।
ਨਹੀਂ, ਕਹਿਣ ਦਾ ਭਾਵ ਆ ਵੀ ਜੇ ਕਿਤੇ ਮੁੰਡਾ ਪਹਿਲਾਂ ਕਿਤੇ ਪਿੰਡਾਂ 'ਚ ਆਉਂਦਾ ਇੱਦੋਂ ਸਾਲ ਛੇ ਮਹੀਨੇ, ਤੇ ਫਿਰ ਉਹਨੂੰ ਐਡੀ ਜਿਸ ਤਰ੍ਹਾਂ ਮਾਨ ਜਿੱਤਿਆ ਸੀਗਾ ਚਾਰ ਲੱਖ ਪਚਵੰਜਾ ਹਜ਼ਾਰ ਦੇ ਉੱਤੇ, ਉਦੋਂ ਹੀ ਸ਼ਾਇਦ ਵੱਧ ਵੋਟਾਂ ਤੇ ਜਿੱਤਦਾ ਹੈ। ਹੁਣ ਇਹ ਜਿੱਤੂ ਜ਼ਰੂਰ, ਜਿੱਤੂ ਥੋੜ੍ਹੇ ਬਹੁਤੇ ਫਰਕ ਨਾਲ।
ਉਧਰ karamjit anmol ਵੀ ਆ ਟੱਕਰ ਦੇ ਰਿਹਾ, ਸਟਾਰ ਕਲਾਕਾਰ, ਕਲਾ- ਗਾਇਕ ਕਲਾਕਾਰ ਸਾਰੇ ਪ੍ਰਚਾਰ ਕਰ ਰਹੇ।
ਕਹਿਣ ਦਾ ਭਾਵ ਆ ਵੀ ਜਿਹੜੀ ਮੈਂ ਪਹਿਲਾਂ ਮੰਡੀਰ ਸੀਗੀ, ਕਹਿੰਦੀ ਸੀ ਉਹਨੂੰ ਪਾਵਾਂਗੇ ਵੋਟਾਂ, ਪਰ ਮੁੰਡੇ ਵੀ ਬਦਲ ਗਏ। ਹੁਣ ਮੁੰਡਿਆਂ ਦੇ ਵੀ ਕੁਰਬਾਨੀ ਨੂੰ ਜਾਣਾ ਬੇਅੰਤ ਸਿੰਘ ਦੀ ਨੂੰ, ਕੁਰਬਾਨੀ ਦੇ ਮਗਰ ਮੁੰਡੇ ਸਾਡੇ ਆਮ ਹੀ ਨੌਜਵਾਨ, ਸਾਡੇ ਆ ਮੁੰਡੇ ਆ ਸਾਡੇ ਪਿੰਡ ਦੇ ਨੌਜਵਾਨ ਸਭਾ, ਇਹਨਾਂ ਨੇ ਉਹਦੇ ਬਹੁਤ ਮਦਦ ਕੀਤੀ, ਲੱਡੂਆਂ ਨਾਲ ਵੀ ਤੋਲੀ ਉਹਦੇ ਘਰੋਂ ਆਈ ਸੀ ਮੁੰਡੇ ਤੋਂ, ਬਾਕੀ ਫੁੱਲਾਂ ਦੀ ਵਾਰਸ ਨਾਲ ਬੜਾ ਸਵਾਗਤ ਕੀਤਾ ਵਧੀਆ ਉਹਦਾ।
ਹਾਂ, ਬ- ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ। ਜਸਕਰਨ ਸਿੰਘ।
ਅੱਛਾ, ਤੇ ਕਿਵੇਂ ਲੱਗਦਾ ਕਿਹੜੇ ਮੁੱਦੇ ਤੁਹਾਡੇ ਪਿੰਡ ਦੇ ਜਾਂ ਤੁਹਾਡੇ ਇਸ ਹਲਕੇ ਦੇ?
ਮੁੱਦੇ ਤਾਂ ਚੱਲਦੇ ਹੀ ਰਹਿੰਦੇ ਆ, ਸਰਕਾਰਾਂ ਆਉਂਦੀਆਂ ਨੇ, ਇਹ ਤਾਂ ਚੱਲੀ ਜਾਣੇ ਆ।
ਹੂੰ।
ਤੇ ਵੋਟਾਂ ਵੀ ਉਹਨੂੰ ਪਾਵਾਂਗੇ ਦੂਜੇ ਨੂੰ, ਸਰਬਜੀਤ।
ਕਿਹਨੂੰ ਵੋਟਾਂ ਪਾਉਣੀਆਂ? ਅੱਛਾ, ਅ, ਕੀ ਕਾਰਨ ਹੈ ਵੋਟਾਂ ਪਾਉਣ ਦਾ ਉਹਨਾਂ ਦਾ?
ਉਹਨਾਂ ਦੀ ਕੁਰਬਾਨੀ ਹੈ ਜੀ ਸਿੱਖ ਕੌਮ ਵਾਸਤੇ ਬਹੁਤ ਵੱਡੀ, ਇਸ ਕਰਕੇ ਪਾਉਣਗੇ।
ਹੂੰ। ਹੂੰ। ਇੱਕ ਬਹੁਤ ਵੱਡਾ ਸਵਾਲ ਜਿਹੜਾ ਵਾ ਉਹ ਖੜਾ ਕੀਤਾ ਜਾ ਰਿਹਾ ਵੀ ਉਹ ਲੋਕ ਵੀ ਅ, ਖ- ਅ, ਸਿੱਖੀ ਦੀ ਗੱਲ ਕਰਦੇ ਜਿਹੜੇ ਖੁਦ ਸਿੱਖ ਨਹੀਂ ਹਨ ਬਣੇ। ਕਿਵੇਂ ਦੇਖਦੇ ਹੋ, ਸਿੱਖੀ ਕੋਈ ਸਿਰਫ ਸਰੂਪ ਦੀ ਆ ਜਾਂ ਅ, ਮਨ ਦੀ ਵੀ ਹੈ?
ਮੰਨਦੀ ਹੈ ਜੀ
ਹੂੰ।
ਸਿੱਖੀ, ਮਾੜੀ ਮੋਟੀ ਗੱਲ ਨਹੀਂ ਕੋਈ, ਇੰਨੀ ਕੁਰਬਾਨੀਆਂ ਸਾਡੇ ਗੁਰੂਆਂ ਦੀਆਂ ਆਪਣਿਆਂ ਦੀਆਂ।
ਹੂੰ।
ਹਾਂ,
ਤੇ ਕਿਵੇਂ ਲੱਗਦਾ ਇੱਧਰ karamjit anmol ਆ, ਅਕਾਲੀ ਦਲ ਦਾ ਵੀ ਇਹ ਗੜ੍ਹ ਰਿਹਾ ਵਾ ਹਲਕਾ, ਤੇ ਕਿਵੇਂ ਲੱਗਦਾ ਕਿ ਅ, ਕਿਹਨੂੰ ਵੋਟ ਜ਼ਿਆਦਾ ਜਾਊਗੀ?
ਕਰਮਜੀਤ ਮੋਹਲ ਦੇ ਉਹੋ ਹੀ ਆ, ਦੂਜੇ ਫਿਰ ਇਹ ਤਾਂ ਨਾਟਕਬਾਜ਼ੀ ਵਾਲੇ ਹੀ ਆ,
ਹੂੰ
ਇਹਨਾਂ ਨੂੰ ਨਹੀਂ ਵੋਟ ਪਾਉਣੀ।
ਠੀਕ ਹੈ, ਮਤਲਬ ਫਤਵਾ ਤੁਸੀਂ ਅ, ਪਹਿਲਾਂ ਹੀ ਸਿੱਧੀ ਗੱਲ ਮੁਕਾਤੀ ਵੀ ਕੋਈ।
ਕਹਿਣ ਦਾ ਭਾਵ ਆ ਵੀ ਇਹ ਵੋਟ ਜਿੰਨੇ ਜਿੰਨੀ
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਮ ਆਪਣਾ ਬਾਪੂ ਜੀ?
ਜਸ ਜਸਵੰਤ ਸਿੰਘ।
ਇੱਧਰ ਦੇਖ ਲਓ ਮਾੜਾ ਜਿਹਾ ਕੈਮਰੇ ਕੰਨੀ।
ਜਸਵੰਤ ਸਿੰਘ।
ਅੱਛਾ, ਤੇ ਫਿਰ ਅ, ਕੀ ਦੇਖਦੇ ਹੋ, ਕੀ ਮੁੱਦੇ ਪਿੰਡਾਂ ਦੇ ਵਿੱਚ, ਕਿਹੜੇ ਸ਼ਹਿਰ ਦੇ ਵਿੱਚ?
ਕੋਈ ਮੁੱਦੇ ਮਾਰੇ ਕੁਰਬਾਨੀ ਦੇ ਨਾਲ ਹੀ ਹੈ ਜੀ, ਉਹਨਾਂ ਦੀ ਕੁਰਬਾਨੀ ਪੱਗ ਚੱਕ, ਹਾਂ, ਕੁਛ ਵੀ ਕੀਤਾ ਹੋਵੇ ਉਹਨਾਂ ਨੇ, ਕੁਛ ਵੀ ਕੀਤਾ ਹੋਵੇ, ਸਾਡੀ ਧਰਤੀ ਤੋਂ ਪੱਗ ਸਿਰ 'ਤੇ ਰੱਖੀ ਹੈ, ਉਹਦੀ ਕੁਰਬਾਨੀ ਹੈ, ਉਹਨੂੰ ਵੋਟ ਪਾਉਣੀ ਹੈ।
ਅੱਛਾ, ਜੋ ਮਰਜ਼ੀ ਵਿਕਾਸ ਕੀਤਾ। ਹੂੰ ਹੂੰ ਬਿਲਕੁਲ। ਬਾਪ- ਬਾਪੂ ਜੀ ਨੇ ਵੀ ਗੱਲ ਜਿਹੜੀ ਹੈ ਦੋ ਸ਼ਬਦਾਂ 'ਚ ਖਤਮ ਕਰਤੀ।
ਖਾਲਸੇ ਨੂੰ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਦੇਖਦੇ ਹੋ, ਅ, ਕਿਹਨੂੰ ਵੋਟ ਜਿਹੜਾ ਇਸ ਵਾਰ ਜਾਣੀ ਚਾਹੀਦੀ ਹੈ ਫਰੀਦਕੋਟ ਹਲਕੇ ਤੋਂ?
ਵੋਟ ਸਰਬਜੀਤ ਨੂੰ ਪਾਵਾਂਗੇ।
ਕੋਈ ਕਾਰਨ?
ਕਾਰਨ ਕੁਰਬਾਨੀ ਉਹਨਾਂ ਦੀ।
ਪਰ ਇੱਕ ਚੀਜ਼ ਇਹ ਵੀ ਦੇਖੀ ਜਾ ਰਹੀ ਹੈ, ਸਰਕਾਰ ਇਹ ਲਗਾਤਾਰ ਕਹਿ ਰਹੀ ਹੈ ਕਿ ਅ, ਸਾਡੀ ਜਿਹੜੀ ਸਰਕਾਰ ਹੈ ਜੇ ਤਿੰਨ ਸਾਲ ਬਾਕੀ ਹੈ, ਜੇ ਸਾਨੂੰ ਵੋਟ ਪਾਓਗੇ ਤੇ ਕੰਮ ਲੈ ਸਕਦੇ ਹੋ, ਵਿਕਾਸ ਹੋਊਗਾ।
ਨਹੀਂ ਕਰਨਾ ਜੀ, ਕੰਮ ਕਰਨੇ ਹੁੰਦੇ ਇਹਨਾਂ ਨੇ, ਕਰ ਦੇਣੇ। ਨਸ਼ਾ ਤਾਂ ਖਤਮ ਨਹੀਂ ਹੋਇਆ ਇਹਨਾਂ ਤੋਂ ਅਜੇ ਤਾਈਂ।
ਅਕਾਲੀਆਂ ਦੀ ਹਾਲਤ ਕਿਤੇ ਦੇਖਦੇ ਹੋ, ਕ- ਗੜ ਰਿਹਾ ਅਕਾਲੀਆਂ ਦਾ ਇਹ?
ਅਕਾਲੀਆਂ ਕੂਲੀਆਂ ਹੁਣ ਤਾਂ ਕੌਣ ਪੁੱਛਦਾ ਜੀ?
ਕੋਈ ਨਹੀਂ ਪੁੱਛਦਾ।
ਕੋਈ ਨਹੀਂ।
ਗੱਲ ਤਾਂ ਇਸ ਵੀ ਜੇ ਨਾ ਖੜਦਾ ਫਿਰ ਤਾਂ ਵੋਟ ਅਕਾਲੀਆਂ ਨੂੰ ਪਾਉਣੀ ਸੀ ਅਸੀਂ।
ਹਾਂ,
ਹੂੰ
ਅਕਾਲੀਆਂ ਦੀ ਬਾਦਲ ਦੇ ਨਾਲ ਦੀ ਨਾ ਤਾਂ ਸਰਕਾਰ ਆ ਸਕੇ, ਨਾ ਜੱਟਾਂ ਦਾ ਕੋਈ ਫਾਇਦਾ ਕਰੇ, ਜੋ ਬਾਦਲ ਬਾਦਲ ਹੀ ਸੀਗਾ।
ਫੇਰ ਅਕਾਲੀਆਂ ਨੂੰ ਪਾਉਣੀ ਸੀ,
ਮਤਲਬ ਜੇ ਸਰਬਜੀਤ ਜਿਹੜੇ ਨਾ ਹੁੰਦੇ ਤਾਂ ਸ਼ਾਇਦ ਅਕਾਲੀਆਂ ਨੂੰ ਵੋਟ ਜਾਂਦੀ, ਨੁਕਸਾਨ ਅਕਾਲੀਆਂ ਨੂੰ ਹੁੰਦਾ ਦਿਖ ਰਿਹਾ, ਕਿਉਂਕਿ ਇੱਥੇ ਅਕਾਲੀਆਂ ਦਾ ਗੜ੍ਹ ਸੀਗਾ ਏਰੀਏ 'ਚ ਵੀ ਲੋਕ।
ਅਕਾਲੀਆਂ ਨੂੰ ਅਕਾਲੀਆਂ ਆ ਸਾਰੀ ਵੋਟ ਬੈਠੀ ਟੋਟਲ ਅਕਾਲੀਆਂ ਦੀ ਹੈ ਜੀ।
ਅਕਾਲੀਆਂ ਦੀ ਹੈ ਸਾਰੀ,
ਆ, ਉਹਨਾਂ ਨੂੰ ਪਾਉਂਦੇ ਰਹੇ ਅਸੀਂ।
ਆ ਜਿੰਨੇ ਬੰਦੇ ਅਕਾਲੀਆਂ ਦੇ ਆ,
ਸਾਰੀ ਅਕਾਲੀ ਵੋਟ ਸੀ,
ਹੁਣ ਹੁਣ ਤੇ ਕਰਨਾ ਸੀ ਉਹਨਾਂ ਨੂੰ, ਇਹਨਾਂ ਨੂੰ ਅਕਾਲੀਆਂ ਨੂੰ ਵੋਟ ਪਾਉਂਦੇ ਰਹੇ ਆ।
ਪਹਿਲਾਂ ਪਹਿਲਾਂ ਤੁਸੀਂ ਅਕਾਲੀ ਸੀਗੇ ਨਾ?
ਹਾਂ, ਅਕਾਲੀ ਸੀ ਪਹਿਲੋਂ,
ਜੇ ਸਰਬਜੀਤ ਨਹੀਂ ਹੁੰਦਾ ਤਾਂ ਫਿਰ ਅਕਾਲੀਆਂ ਨੂੰ ਵੋਟ ਜਾਂਦੀ।
ਫੇਰ ਅਕਾਲੀਆਂ ਨੂੰ ਹੀ ਪੈਣੀ ਸੀ।
ਅਸੀਂ ਇੱਥੇ ਸੱਤ ਬੰਦੇ ਬੈਠੇ, ਸੱਤੇ ਅਕਾਲੀਆਂ ਦੇ ਆ, ਇਹ ਹਿਸਾਬ ਲਾ ਲਓ ਤੁਸੀਂ।
ਹੂੰ
ਅਕਾਲੀਆਂ ਨੂੰ ਪੈਣੀ ਸੀ ਵੋਟ। ਪਿੱਛੇ ਵੀ ਅਕਾਲੀਆਂ ਨੂੰ ਪਾਈ ਆ ਮੱਖਣ ਨੂੰ, ਐਮਐਲਏ ਦੀਆਂ ਤਾਂ ਅਸੀਂ ਮੱਖਣ ਨੂੰ ਪਾਈ ਸਾਰੇ ਤੋਤੇ ਦੇ ਮੁੰਡੇ ਨੂੰ।
ਅੱਗੇ ਇਹਨਾਂ ਨੂੰ ਕੋਈ ਆਈ ਜਾਵੇ, ਅਸੀਂ ਵੋਟ ਅਕਾ- ਇਹਨਾਂ ਨੂੰ ਅਕਾਲੀਆਂ ਨੂੰ ਹੀ ਪਾਉਂਦੇ ਰਹੇ ਆ।
ਹੂੰ ਪਰ ਇਹਦਾ ਮਤਲਬ ਹੈ ਵੀ ਇੱਥੋਂ ਅ, ਜਿਹੜੇ ਆਪਾਂ ਕਹਿ ਦਈਏ ਵੀ ਅਕਾਲੀਆਂ ਨੂੰ ਨੁਕਸਾਨ ਹੋ ਰਿਹਾ, ਅਕਾਲੀਆਂ ਦੀ ਵੋਟ ਜਿਹੜੀ ਉਹ ਸਰਬਜੀਤ ਵੱਲ ਸ਼ਿਫਟ ਹੁੰਦੀ ਦਿਖ ਰਹੀ ਹੈ।
ਨਾ ਅਕਾਲੀਆਂ ਦੇ ਨਾ ਹੁੰਦੇ।
ਸੋ ਇਹ ਲਗਾਤਾਰ ਗੱਲਬਾਤ ਜਾਰੀ ਆ, ਲਗਾਤਾਰ ਗਰਾਊਂਡ ਜ਼ੀਰੋ ਤੋਂ Punjab Air ਦੀ ਟੀਮ ਲਗਾਤਾਰ ਇਹ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹੜਾ ਲੀਡ ਲੈ ਸਕਦਾ। ਚਾਰ ਤਰੀਕ ਨੂੰ ਪਤਾ ਲੱਗੂਗਾ ਕਿ ਕਿਹੜਾ ਕੈਂਡੀਡੇਟ ਜਿਹੜਾ ਉਹ ਬਾਜੀ ਮਾਰੇਗਾ। ਫਿਲਹਾਲ ਇਹ ਕਹਿਣਾ ਤਾਂ ਅ, ਸੌਖਾ ਨਹੀਂ ਹੈ ਵੀ ਅ, ਜੇ ਕਿਹੜਾ ਜਿੱਤੇਗਾ। ਫਿਲਹਾਲ ਇਹ ਜ਼ਰੂਰ ਆ ਕਿ ਸਰਬਜੀਤ ਦੇ ਪੱਖੀ ਲੋਕ ਜਿਹੜੇ ਆ ਉਹ ਇਸ ਸਮੇਂ ਹਵਾ ਜਿਹੜੀ ਆ ਉਹ karamjit anmol ਤੋਂ ਕੁਝ ਕਦਮ ਜ਼ਰੂਰ ਅੱਗੇ ਸਰਬਜੀਤ ਜਾ ਕੇ ਖੜੇ ਹੋ ਚੁੱਕੇ ਆ। ਸੋ ਜਿੱਤਦਾ ਕੌਣ ਹੈ ਇਹ ਚਾਰ ਤਰੀਕ ਦੱਸੂਗੀ। ਜਾਣਨ ਦੀ ਕੋਸ਼ਿਸ਼ ਕਰ ਰਹੇ ਆ ਕਿ ਅਕਸਰ ਇੱਥੋਂ ਦੇ ਮੁੱਦੇ ਕੀ ਆ ਤੇ ਕਿਹੜੇ ਮੁੱਦਿਆਂ ਤੇ ਵੋਟ ਜਿਹੜੀ ਲੋਕ ਕਿਹਨੂੰ ਕਰਨਗੇ। ਸੋ ਮੇਰੇ ਨਾਲ ਮਜ਼ਦੂਰ ਖੜੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆਪਣਾ?
ਮੇਰਾ ਨਾਂ ਸੋਨੀ ਹੈ ਬਾਈ ਜੀ।
ਕਿਹੜੇ ਮੁੱਦੇ ਆਪਣੇ ਜਿਹੜੇ ਅ, ਮੁੱਦਿਆਂ ਤੇ ਤੁਸੀਂ ਵੋਟ ਕਰਨਾ ਚਾਹੋਗੇ ਤੇ ਕਿਹਨੂੰ ਵੋਟ ਕਰਨਾ ਚਾਹੋਗੇ?
ਅਸੀਂ ਤਾਂ ਬਾਈ ਕਿਸੇ ਨੂੰ ਨਹੀਂ ਕਰਨਾ ਚਾਹੁੰਦੇ ਵੋਟ। ਦੇਖੋ, ਪੁੱਛਦਾ ਤਾਂ ਕਿਸੇ ਨੂੰ ਕੋਈ ਵੀ ਨਹੀਂ ਗਾ। ਭਗਵੰਤ ਮਾਨ ਨੇ ਵਾਅਦੇ ਕੀਤੇ ਸੀਗੇ, ਇਹਨੇ ਕੋਈ ਕਿਸੇ ਦਾ ਵਾਅਦਾ ਪੂਰਾ ਨਹੀਂ ਹੋਇਆਗਾ।
ਹੂੰ ਉਹ ਆਟਾ ਦਾਲ ਦੇ ਰਿਹਾ ਵਾ ਫ੍ਰੀ।
ਆਟਾ ਦਾਲ ਪੰਜ ਕਿਲੋ ਨੂੰ ਕੀ ਕਰੇਗਾ ਬਾਈ, ਤੂੰ ਦੱਸ ਮੈਨੂੰ।
ਹੂੰ
ਪੰਜ ਕਿਲੋ ਨਾਲ ਕਿੰਨੇ ਦਿਨ ਕੱਢ ਲੇਗਾ?
ਹੂੰ
ਕੁਛ ਨਹੀਂ ਨਿਕਲਦੇ ਬਾਈ।
ਫ੍ਰੀ ਬਿਜਲੀ ਆ, ਬੱਸਾਂ ਦਾ ਕਿਰਾਇਆ ਫ੍ਰੀ ਆ ਔਰਤਾਂ
ਨਾ ਹੁਣ ਲਾਈਟ ਨੂੰ ਕੀ ਕਰਾਂਗੇ ਆਪਾਂ, ਚੱਟ ਲਾਂਗੇ ਜੇ ਆਪਾਂ ਢਿੱਡ 'ਚ ਹੀ ਨਾ ਕੁਛ ਹੋਇਆ? ਦੱਸ ਦੇ ਮੈਨੂੰ, ਲਾਈਟ ਨਾਲ ਕੁਛ ਨਹੀਂ ਬਣਦਾ ਬਾਈ। ਐ ਤੂੰ ਤਾਂ ਲਾਈਟ ਦਾ ਬਿੱਲ ਲਾ ਦੇਵੇ ਉਹ ਚੰਗਾ ਵਾ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਪੰਜਾਬ ਆਪਣਾ ਖੁਸ਼ਹਾਲ ਹੋਵੇ ਬਸ। ਹਾਂ, ਆਟਾ ਦਾਲ ਤਾਂ ਬੰਦਾ ਘਰੇ ਕਮਾਈ ਕਰਕੇ ਵੀ ਲੈ ਲੂਗਾ।
ਹੂੰ
ਇਹ ਤੋਂ ਵਧੀਆ ਬੰਦੇ ਨੂੰ ਕੰਮ ਮਿਲੇ, ਕੰਮ ਕਰੇ ਬੰਦਾ, ਲਿਆਵੇ, ਆਪਦੀ ਕਮਾਵੇ, ਆਪਦੀ ਖਾਵੇ ਬਾਈ।
ਹੂੰ ਤੇ ਨੌਕਰੀਆਂ ਵੀ ਦੇ ਰਹੇ ਆ ਉਹ।
ਹਾਂ, ਨੌਕਰੀਆਂ ਦੇਣ।
ਫਿਰ ਵੋਟ ਕਿਸੇ ਨੂੰ ਇਸ ਸਮੇਂ ਜਿਹੜੇ ਅ, ਕ- ਅ, karamjit anmol ਵੀ ਖੜੇ ਆ, ਅਕਾਲੀ ਦਲ ਤੋਂ ਵੀ ਨੇ, ਕਾਂਗਰਸ ਤੋਂ ਵੀ ਨੇ, ਸਰਬਜੀਤ ਖਾਲਸਾ ਵੀ ਖੜੇ ਆ, ਬੇਅੰਤ ਸਿੰਘ ਦੇ ਪ- ਸੁਪੁੱਤਰ। ਸੋ ਵੋਟ ਕਿਹਨੂੰ ਕਰਨਾ ਚਾਹੋਗੇ? ਕਿਸੇ ਇੱਕ ਨੂੰ ਤਾਂ ਚੁਣੋਗੇ, ਵੋਟ ਦਾ ਅਧਿਕਾਰ ਤਾਂ ਇਹਨੂੰ ਖਰਾਬ ਤਾਂ ਨਹੀਂ ਕਰਨਾ।
ਨਹੀਂ ਨਹੀਂ, ਇਹ ਤਾਂ ਨਹੀਂ ਕਰਨਾ ਬਾਈ ਖਰਾਬ।
ਕਿਹਨੂੰ ਵੋਟ ਕਰਨਾ ਚਾਹੋਗੇ?
ਬਾਈ ਤਕਰੀਬਨ ਤਾਂ ਸਾਰੇ ਬਸ ਝੂਠੇ ਲਾਰੇ ਲਾਉਂਦੇ ਆ।
ਹੂੰ
ਇਹ ਤਾਂ ਹੁਣ ਮੌਕਾ ਹੀ ਦੱਸੂਗਾ ਕਿਹਨੂੰ ਆਉਂਦੇ ਆ।
ਮਤਲਬ ਦੱਸਣਾ ਨਹੀਂ ਚਾਹੁੰਦੇ ਕੈਮਰੇ ਤੇ?
ਨਾ, ਹਜੇ ਕੋਈ ਨਹੀਂ ਬਾਈ।
ਚਲੋ, ਅ, ਗੁਪਤ ਰੱਖਣਾ ਚਾਹੁੰਦੇ ਵੋਟ ਹਲੇ ਆਪਣੀ। ਅ, ਇੰਨਾ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਤੋਂ ਨਾਰਾਜ਼ ਨੇ। ਸੋ ਸਤਿ ਸ਼੍ਰੀ ਅਕਾਲ ਜੀ।
ਨਾਰਾਜ਼ ਆ, ਫੁੱਲ ਫੁੱਲ ਨਾਰਾਜ਼ ਆ ਆਮ ਪਾਰਟੀ ਤੋਂ। ਹਾਂ।
ਅੱਜ ਕੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਨਾਲ ਜਿਹੜੀ ਆ ਉਹ ਲਗਾਤਾਰ ਅ, ਆਪਣੀ ਵਿਅਕਤ ਕੀਤੀ ਹੈ। ਸੋ ਕੀ ਨਾਮ ਆਪਣਾ?
ਮਨਪ੍ਰੀਤ ਸਿੰਘ ਜੀ।
ਅੱਛਾ, ਕਿਹੜੇ ਮੁੱਦੇ ਆਪਣੇ, ਕਿਹੜਾ ਮੁੱਦਿਆਂ ਤੇ ਵੋਟ ਕਰਨੀ ਚਾਹੋ?
ਮੁੱਦੇ ਆਉਂ ਆ ਜੀ, ਜਿਹੜੇ ਸਰਕਾਰ ਨੇ ਵਾਅਦੇ ਕੀਤੇ ਜੀ, ਤਕਰੀਬਨ ਪੂਰੇ ਨਹੀਂ ਕੀਤੇ।
ਹੂੰ
ਵੇਖੋ ਜੀ, ਫਸਲ ਦਾ ਬਹੁਤ ਬੁਰਾ ਹਾਲ ਹੋਇਆ ਕਿ ਕਣਕ ਅਸੀਂ ਵੇਚੀ ਹੈ ਜੀ।
ਹੂੰ
ਇੱਥੇ ਕਣਕ ਘੱਟ ਤੋਂ ਘੱਟ ਉਹ ਮਜ਼ਦੂਰ ਹੈ ਜੀ, ਹਾਲੇ ਤੱਕ ਬੈਠੇ ਆ ਜੀ।
ਹਜੇ ਤੱਕ ਬੈਠੇ ਬਾਈ।
ਉਹਨਾਂ ਦਾ ਕੋਈ ਹਿਸਾਬ ਨਹੀਂ ਹੋਇਆ, ਆੜ੍ਹਤੀਆਂ ਨੇ ਅਜੇ ਤੱਕ ਹਿਸਾਬ ਨਹੀਂ ਕੀਤਾ।
ਹੂੰ
ਫਿਰ ਇੱਥੇ ਕਣਕ ਲਿਆਉਂਦੇ ਸੀ ਜਿੱਦਾਂ ਅਸੀਂ ਉਹ ਕਹਿੰਦੇ ਸੀ ਉੱਥੇ ਲੈ ਕੇ ਜਾਊਂਗਾ ਦਾਨੀ ਦੇ ਵਿੱਚ ਤੁਹਾਡੀ ਕਣਕ ਪਾਸ ਹੈ ਜੀ। ਇੱਥੇ ਮੰਡੀ ਲਿਆਉਂਦੇ ਆ, ਇੱਥੇ ਕਹਿੰਦੇ ਤੁਹਾਡੀ ਕਣਕ ਜੀ ਗਿੱਲੀ ਆ। ਦਸ ਦਸ ਦਿਨਾਂ ਤੋਂ ਬਾਅਦ ਕਣਕ ਸਾਡੀ ਤੁਲੀ ਇੱਥੇ ਜੀ। ਬਹੁਤ ਜਾਣੀ ਕਿ ਕਿਸਾਨਾਂ ਨੂੰ ਇਸ ਵਿੱਚ ਖਰਾਬ ਕੀਤਾ ਗਿਆ।
ਹੂੰ
ਇਸ ਕਰਕੇ ਅਸੀਂ ਬਹੁਤ ਸਰਕਾਰ ਤੋਂ ਨਾਰਾਜ਼ ਹਾਂ ਜੀ।
ਫਿਰ ਵੋਟ- ਵੋਟ ਕਿਹਨੂੰ ਪਾਉਣੀ ਚਾਹੋਗੇ?
ਬਾਈ ਫੁੱਲ ਨਾਰਾਜ਼ਗੀ ਆ ਸਰਕਾਰ ਤੋਂ ਫੁੱਲ।
ਵੋਟ ਜੀ ਸਰਬਜੀਤ ਨੂੰ ਸਪੋਰਟ ਆ ਸਾਡੀ ਜੀ।
ਅੱਛਾ, ਪਰ ਸਰਕਾਰ ਜਿਹੜੀ ਆ ਉਹ ਹਜੇ ਤਿੰਨ ਸਾਲ ਪਏ ਆ, ਜੇ ਸਰਕਾਰ ਦੇ ਨਾਲ ਵੋਟ ਚੱਲਦੇ ਹੋ ਤਾਂ ਕੋਈ ਨਾ ਕੋਈ ਅੱਗੇ ਵਿਕਾਸ ਹੋ ਸਕਦਾ ਹਲਕੇ।
ਨਹੀਂ, ਕੋਈ ਵਿਕਾਸ ਨਹੀਂ। ਨਸ਼ਾ ਵੇਖੋ ਜੀ ਕਿੰਨਾ ਜ਼ਿਆਦਾ ਨਸ਼ਾ ਹੋਇਆ ਬਾਈ। ਕਹਿੰਦੇ ਸੀ ਨਸ਼ਾ ਚਿੱਟਾ ਖਤਮ ਕਰਾਂਗੇ, ਤਕਰੀਬਨ ਲਗਭਗ ਉ- ਉੱਥੇ ਹੀ ਚ- ਨਸ਼ਾ ਜਿਹੜਾ ਵਿਖ ਰਿਹਾ, ਕੋਈ ਕੰਟਰੋਲ ਨਹੀਂ ਇਸ ਚੀਜ਼ ਦੇ ਉੱਤੇ।
ਭਗਵੰਤ ਮਾਨ ਲਗਾਤਾਰ ਜਿਹੜੀ ਆ ਉਹ ਇਹ ਕਹਿੰਦੇ ਨਜ਼ਰ ਆ ਰਿਹਾ ਕਿ ਜੇ ਤੁਸੀਂ ਸਾਡੇ ਮੰਤਰੀ ਚੁਣਦੇ ਹੋ ਤਾਂ ਅਸੀਂ ਪੰਜਾਬ ਨਾਲ ਖੜਾਂਗੇ।
ਨਹੀਂ, ਸਭ ਝੂਠ ਹੈ ਜੀ, ਕੋਈ ਕਿਸੇ ਨੇ ਨਹੀਂ ਖੜਦਾ ਜੀ।
ਇਹਦਾ ਵਾਅਦਾ ਉਹਨੇ ਅੱਜ ਤੋਂ ਦੋ ਸਾਲ ਪਹਿਲਾਂ ਵੀ ਕੀਤਾ ਸੀਗਾ ਤੇ ਉਹ ਪੂਰਾ ਹੋਇਆ? ਹੁਣ ਕਾ ਗਾਰੰਟੀ ਲੈ ਕੇ ਦੇਣਾ ਵੀ ਮੈਂ ਪੂਰੇ ਕਰੂੰਗਾ। ਕੁਛ ਨਹੀਂ ਹੋਣਾ ਬਾਈ ਜੀ।
ਅਸੀਂ ਤਾਂ ਜੀ ਤੁਹਾਨੂੰ ਦੱਸੀ ਜਾਂਦੇ, ਜਿਹੜੀ ਸਪੋਰਟ ਸਾਡੀ ਸਰਬਜੀਤ ਨੂੰ, ਸਾਰੇ ਪਿੰਡ ਦੀ ਲਗਭਗ ਸਪੋਰਟ ਜਿਹੜੀ ਖਗਰਾਣੇ ਦੀ ਆ, ਸਰਬਜੀਤ ਸਿੰਘ ਨੂੰ ਜੀ।
ਬਿਲਕੁਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ?
ਬੂਟਾ ਸਿੰਘ ਜੀ।
ਅਹ, ਤੁਹਾਡਾ ਕੋਈ ਮੁੱਦਾ, ਤੁਹਾਡੀ ਕੋਈ ਨਾਰਾਜ਼ਗੀ ਕਿਸੇ ਨਾਲ ਹੋਵੇ?
ਸਾਡੀ ਨਾਰਾਜ਼ਗੀ ਇਉਂ ਆ ਵੀ ਇਹਨਾਂ ਨੇ ਬੰਦੀ ਸਿੰਘ ਜੀ ਰਿਹਾਈ ਨਹੀਂ ਕਰਾਈ ਗਈ ਕਿਸੇ ਵੀ, ਮਤਲਬ ਅਕਾਲੀ ਦਲ ਨੇ, ਕਾਂਗਰਸ ਨੇ, ਨਾ ਆਮ ਪਾਰਟੀ ਨੇ।
ਪਹਿਲਾਂ ਕਿਹੜੀ ਪਾਰਟੀ ਨਾਲ ਜੁੜੇ ਸੀ? ਅਕਾਲੀਆਂ ਨਾਲ ਸੀਗੇ?
ਅਕਾਲੀ ਨਾਲ, ਹਾਂ, ਅੱਜ ਵੀ ਅਕਾਲੀ ਨਾਲ, ਪਰ ਅਸੀਂ ਅੰਦਰੋਂ ਸਾਡਾ ਮਨ ਨਹੀਂ ਗਾ, ਮਤਲਬ ਵੀ ਇਹ ਕੁਛ ਕਰ ਨਹੀਂ ਰਹੇਗੇ।
ਇਹਨਾਂ ਅਕਾਲੀਆਂ ਨੇ ਵੀ ਝੂਠੇ ਵਾਅਦੇ, ਕਾਂਗਰਸ ਨੇ ਵੀ ਝੂਠੇ ਵਾਅਦੇ, ਆਮ ਪਾਰਟੀ ਨੇ ਬੇੜਾ ਹੀ ਗਰਕ ਕਰਤਾ ਜਮਾਂ।
ਹੂੰ
ਹਰ ਇੱਕ ਨਾਂ ਤੇ ਮਤਲਬ ਠੱਗੀ ਧੋਖਾ ਕੀਤਾ ਇਹਨਾਂ ਨੇ, ਜ਼ਿਮੀਂਦਾਰ ਨਾਲ ਲੁੱਟ ਖਸੁੱਟ ਕੀਤੀ ਭਾਜਪਾ ਨੇ, ਜ਼ਿਮੀਂਦਾਰ ਦੇ ਜੁੱਤੀਆਂ ਮਾਰੀਆਂ, ਮਤਲਬ ਕਿਸਾਨਾਂ ਨੂੰ ਆਪਦੇ ਮੰਗਾਂ ਰੱਖਣ ਵੀ ਦਿੱਲੀ ਨੂੰ ਜਾਣ ਦਿੱਤਾ।
ਹੂੰ
ਮਤਲਬ
ਪਰ ਅਕਾਲੀਆਂ ਦਾ ਤਾਂ ਬੀਜੇਪੀ ਨਾਲ ਕੋਈ ਸਮਝੌਤਾ ਨਹੀਂ ਹੈ, ਉਹਨਾਂ ਇਕੱਲੇ ਲੜ,
ਬੀ ਬੀਜੇਪੀ ਦੇ ਸਮਝੌਤਾ ਅੰਦਰ ਖਾਤੇ ਸਰਕਾਰਾਂ ਸਭ ਇੱਕੋ ਹੀ ਹੁੰਦੀਆਂ, ਕੋਈ ਅਕਾਲੀ ਨਹੀਂ, ਕੋਈ ਕਾਂਗਰਸ, ਸਭ।
ਮਤਲਬ ਯਕੀਨ ਨਹੀਂ ਆ ਰਿਹਾ ਤੁਹਾਨੂੰ, ਫਿਰ ਵੋਟ ਕਿਹਨੂੰ ਕਰਨਾ ਚਾਹੋਗੇ?
ਹਾਂ, ਵਿਸ਼ਵਾਸ ਨਹੀਂ ਇਹਦੇ ਗੱਲ ਕੇ। ਅਸੀਂ ਅਸੀਂ ਵੋਟ ਸਾਡਾ ਮਨ ਆ ਵੀ ਜੋ ਆ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਨੂੰ ਸਪੋਰਟ ਕਰਨਾ ਚਾਹੁੰਦੇ ਆ। ਸਾਡੇ ਮਨ ਦੀ ਚੱਲਦਾ ਵੀ ਇਹਨੇ ਸਿੱਖ ਧਰਮ ਵਾਸਤੇ ਕੀਤਾ, ਆਪਦੀ ਸ਼ਹੀਦੀ ਪ੍ਰਾਪਤ ਕੀਤੀ, ਉਹਨੂੰ ਮਤਲਬ ਅਸੀਂ ਮੌਕਾ ਦੇਣਾ ਚਾਹੁੰਦੇ ਹਾਂ।
ਬਿਲਕੁਲ।
ਹਾਂਜੀ।
ਸੋ ਇੱਥੇ ਨੌਜਵਾਨ ਵੀਰ ਖੜੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ। ਅਵਤਾਰ ਸਿੰਘ ਜੀ।
ਅਵਤਾਰ। ਅਵਤਾਰ, ਤੁਸੀਂ ਯੰਗ ਹੋ ਹੱਲੇ ਹਨਾ, ਤੇ ਪੰਜਾਬ ਨੂੰ ਬਦਲਦਿਆਂ ਦੇਖ ਰਹੇ ਹੋ, ਪੰਜਾਬ ਦੇ ਸਿਆਸਤ ਨੂੰ ਦੇਖ ਰਹੇ ਹੋ, ਕਿਵੇਂ ਲੱਗਦਾ ਕਿਹੜੇ ਮੁੱਦੇ ਆ ਜਿਹੜੇ ਨੌਜਵਾਨਾਂ ਦੇ ਮੁੱਦੇ ਆ?
ਹਾਂਜੀ ਹਾਂਜੀ। ਨੌਜਵਾਨਾਂ ਦਾ ਸਭ ਤੋਂ ਵੱਡਾ ਮੁੱਦਾ ਤਾਂ ਰੁਜ਼ਗਾਰ ਹੀ ਹੈ ਜੀ।
ਹੂੰ
ਰੁਜ਼ਗਾਰ ਤੋਂ ਬਿਨਾਂ ਦੇਖੋ ਕੁਝ ਨਹੀਂ ਹੋ ਸਕਦਾ, ਕਿਉਂਕਿ ਜੇ ਰੁਜ਼ਗਾਰ ਲੋਕਾਂ ਕੋਲੇ ਹੈਗਾ, ਸਭ ਬਿਜ਼ੀ ਆ, ਇੱਕ ਵਰਕ ਕਲਚਰ ਹੋਵੇ ਤਾਂ ਤਕਰੀਬਨ ਹਰ ਚੀਜ਼ ਹੀ ਸੈੱਟ ਹੋਊਗੀ, ਕੋਈ ਕ੍ਰਾਈਮ ਨਹੀਂ ਹੋਊਗਾ, ਹਰ ਕੋਲੇ ਨੌਕਰੀ ਹੋਊਗੀ, ਸਾਰੇ ਘਰ ਸੌਖੇ ਹੋਣਗੇ, ਕੋਈ ਲੜਾਈ ਝਗੜਾ, ਸਭ ਸਭ ਕਾਸੇ ਦਾ ਹੱਲ ਰੁਜ਼ਗਾਰ ਹੀ ਆ, ਹੋਰ ਕੁਝ ਵੀ ਨਹੀਂ ਹੈਗਾ।
ਹੂੰ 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 ਕਿਵੇਂ ਦੇਖਦੇ ਹੋ, ਮੁੱਦੇ ਕੀ ਇੱਥੋਂ ਦੇ ਜਿਹੜੇ?
ਮੁੱਦੇ ਮੇਨ ਜੀ ਕਿਸਾਨੀ ਦਾ ਮੁੱਦਾ ਤਾਂ ਤੁਹਾਡੇ ਸਾਹਮਣੇ ਹੀ ਆ, ਜੋ ਨਹਿਰਾਂ ਆ ਖਾਲੀ ਪਈਆਂ ਆ, ਠੀਕ ਹੈ ਜੀ।
ਹੂੰ ਹੂੰ
ਤੇ ਬਾਕੀ ਮੁੱਦਾ ਜੋ ਨਸ਼ਿਆਂ ਦਾ ਹੈਗਾ ਉਹ ਬਿਲਕੁਲ ਖਤਮ ਨਹੀਂ, ਆਪਾਂ ਕਹਿ ਨਹੀਂ ਸਕਦੇ ਵੀ ਦਸ ਪਰਸੈਂਟ ਵੀ ਫਰਕ ਪਿਆ ਆ।
ਹੂੰ ਹੂੰ
ਬਾਕੀ ਜੋ ਰੁਜ਼ਗਾਰ ਦਾ ਮੁੱਦਾ ਉਹੀ ਮੇਨ ਆ। ਆਪਣਾ ਨੌਜਵਾਨ ਬਾਹਰ ਨੂੰ ਭੱਜ ਰਿਹਾ, ਅਸੀਂ ਖੁਦ ਸੋਚ ਰਹੇ ਹਾਂ ਵੀ ਇੱਥੇ ਛੇ ਮਹੀਨੇ ਸਾਲ ਹੋਰ ਰਹਿ ਕੇ ਕਿਸੇ ਪਾਸੇ ਜਾਈਏ, ਉੱਥੇ ਜਾ ਕੇ ਕੰਮ ਕਰਨ ਨਾਲੋਂ ਇੱਥੇ ਸਾਨੂੰ ਰੁਜ਼ਗਾਰ ਮਿਲੇ ਸੀ, ਇੱਥੇ ਕਰਨਾ ਚਾਹੁੰਦੇ ਹਾਂ ਅਸੀਂ, ਅਸੀਂ ਕਿਉਂ ਛੱਡ ਕੇ ਜਾਵਾਂਗੇ ਆਪਣਾ ਘਰ?
ਭਗਵੰਤ ਮਾਨ ਕਹਿੰਦੇ ਸੀ ਰੋਜ਼ਗਾਰ ਦੇ ਰਹੇ ਆ, ਉਹਨਾਂ ਨੇ ਪਿਛਲੇ ਦਿਨੀ ਟੀਵੀ ਤੇ ਨੌਜਵਾਨ ਵੀ ਸੱਦੇ, ਕੁੜੀਆਂ ਮੁੰਡੇ ਜਿਨ੍ਹਾਂ ਨੂੰ ਨੌ- ਨੌਕਰੀਆਂ ਦਿੱਤੀਆਂ। ਆਇਆ ਨੰਬਰ ਤੁਹਾਡਾ?
ਨਹੀਂ ਜੀ, ਨੰਬਰ ਮੇਰਾ ਤਾਂ ਕੀ, ਆਪਣੇ ਪਿੰਡ ਦੇ ਵਿੱਚੋਂ ਇੱਕ ਵੀ ਇਨਸਾਨ ਇਦਾਂ ਦਾ ਨਹੀਂ ਜਿਹਦਾ ਨੰਬਰ ਆਇਆ ਹੋਵੇ, ਕੋਈ ਵੀ ਨੇੜੇ ਤੇੜੇ ਵੀ ਹੈ ਨਹੀਂਗਾ ਕੋਈ।
ਹੂੰ ਫਿਰ ਹੁਣ ਜਿਹੜੀ ਤੁਹਾਡੇ ਫਰੀਦਕੋਟ ਹਲਕੇ ਦੇ ਵਿੱਚ ਤੁਹਾਡਾ ਜਿਹੜਾ ਕੈਂਡੀਡੇਟ ਆ karamjit anmol ਵੀ ਆ, Sarabjit singh khalsa ਵਾ ਅਕਾਲੀ ਦਲ ਤੋਂ ਆ, ਤੇ ਉਧਰ ਕਾਂਗਰਸ ਵੀ ਜਿਹੜਾ ਵਾ ਉਹ ਇਸੇ ਬੀਜੇਪੀ ਵੀ, ਤੇ ਚਾਰ ਪੰਜ ਕੈਂਡੀਡੇਟਾਂ ਦੇ ਵਿੱਚੋਂ ਤੁਹਾਨੂੰ ਲੱਗਦਾ ਵੀ ਕਿਹੜਾ ਤੁਹਾਡੇ ਲਈ ਬੈਸਟ ਅੱਗੇ ਆਉਣ ਵਾਲੇ ਸਮੇਂ 'ਚ ਆਵਾਜ਼ ਚੁੱਕ ਸਕਦਾ?
ਹਾਂਜੀ, ਆਪਣਾ ਤਾਂ ਐਤਕੀ Sarabjit singh khalsa ਹੀ ਸਾਰੇ ਸੋਚ, ਤਕਰੀਬਨ ਅੱਸੀ ਪਰਸੈਂਟ ਆਪਣੇ ਪਿੰਡ ਦੇ ਲੋਕ ਉਧਰ ਹੀ ਆ ਜੀ। Sarabjit singh khalsa ਤਕਰੀਬਨ ਅੱਸੀ ਪਰਸੈਂਟ ਲੋਕ VOTING ਕਰਨਾ ਚਾਹੁੰਦੇ ਆ, ਕਿਉਂਕਿ ਹਰੇਕ ਨੂੰ ਮੌਕਾ ਇੱਕ ਦੇਣਾ ਚਾਹੀਦਾ। ਅੱਗੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਮੌਕਾ ਦਿੱਤਾ, ਠੀਕ ਆ, ਚਲੋ ਉਹਨਾਂ ਤੋਂ ਲੋਕਾਂ ਦੀ ਨਾਰਾਜ਼ਗੀ ਵੀ, ਬਹੁਤ ਸਾਰੇ ਕੰਮ ਕੀਤੇ ਵੀ ਆਪਾਂ ਇਹ ਨਹੀਂ ਕਹਿੰਦੇ ਉਹਨਾਂ ਨੇ ਕੁਝ ਵੀ ਨਹੀਂ ਕੀਤਾ, ਚਲੋ ਕੀਤੇ ਵੀ ਆ, ਪਰ ਇੱਕ ਵਾਰੀ ਨਵਾਂ ਚਿਹਰਾ ਮੂਹਰੇ ਆਪਾਂ ਨੂੰ ਲਿਆਉਣਾ ਜ਼ਰੂਰ ਚਾਹੀਦਾ।
ਵੈਸੇ ਤੁਸੀਂ ਆਮ ਆਦਮੀ ਪਾਰਟੀ ਸਪੋਰਟਰ ਹੋ?
ਹਾਂਜੀ, ਮੈਂ ਪਹਿਲਾਂ ਉਹਨਾਂ ਨੂੰ VOTING ਕੀਤੀ ਆ, ਮੇਰੇ ਪਰਿਵਾਰ ਨੇ ਵੀ ਕੀਤੀ ਆ, ਸਭ ਦੀ ਕਰਵਾਈ ਆ, ਪਰ ਹੁਣ ਨਵੇਂ ਚਿਹਰੇ ਨੂੰ ਲਿਆਉਣ ਦਾ ਇੱਕ ਟਾਈਮ ਹੈਗਾ ਆਪਣੇ ਕੋਲੇ, ਹਰੇਕ ਨੂੰ ਆਪਾਂ ਨੂੰ ਮੌਕਾ ਦੇਣਾ ਚਾਹੀਦਾ।
ਬਿਲਕੁਲ। ਸੋ ਲਗਾਤਾਰ ਗੱਲਬਾਤ ਜਾਰੀ ਹੈ ਫਰੀਦਕੋਟ ਹਲਕੇ 'ਚ, ਗਰਾਊਂਡ ਜ਼ੀਰੋ ਤੋਂ ਲੋਕ ਕੀ ਕਹਿਣਾ ਚਾਹੁੰਦੇ ਆ, ਕਿਹੜੇ ਮੁੱਦਿਆਂ ਤੇ VOTING ਕਰਨਾ ਚਾਹੁੰਦੇ ਆ ਤੇ ਕੀ ਚਾਹੁੰਦਾ ਪੰਜਾਬ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਵੋਟਾਂ ਲੋਕ ਸਭਾ ਦੀਆਂ, ਇਹਨਾਂ 'ਚ ਕਿਹੜਾ ਜਿਹੜਾ ਕੈਂਡੀਡੇਟ ਆ ਫਰੀਦਕੋਟ ਹਲਕੇ 'ਚੋਂ ਬਾਜੀ ਮਾਰੇਗਾ। ਚਾਰ ਤਰੀਕ ਦੱਸਿਆ ਜਿਹੜਾ ਸਮਾਂ ਦੱਸੇਗਾ। ਫਿਲਹਾਲ ਸਰਬਜੀਤ ਦਾ ਪਲੜਾ ਜਿਹੜਾ ਵਾ ਉਹ ਇਸ ਸਮੇਂ ਇਸ ਏਰੀਏ ਦੇ ਵਿੱਚ ਲੋਕ ਜਿਹੜੇ ਆ ਉਹ ਆਪ ਮੁਹਾਰੇ ਕਹਿਣਾ ਚਾਹੁੰਦੇ ਕਿ ਅਸੀਂ ਉਹਨੂੰ ਵੋਟ ਕਰਨ ਜਾ ਰਹੇ ਹਾਂ, ਚਾਹੇ ਕੋਈ ਦੱਸ ਰਿਹਾ ਚਾਹੇ ਨਹੀਂ ਦੱਸ ਰਿਹਾ। ਇੱਕ ਵੱਡੀ ਜਿਹੜੀ ਤਾਦਾਦ ਦੇ ਵਿੱਚ ਲੋਕ ਆ ਉਹ ਇਹ ਕਹਿਣਾ ਚਾਹੁੰਦੇ ਆ ਕਿ ਸਰਬਜੀਤ ਸਿੰਘ ਨੂੰ ਮੌਕਾ ਦੇਣਾ ਚਾਹੀਦਾ, ਉਹਦੀਆਂ ਕੁਰਬਾਨੀਆਂ, ਉਹਦੇ ਫਾਦਰ ਸਾਹਿਬ ਦੀਆਂ ਕੁਰਬਾਨੀਆਂ ਕਰਕੇ, ਸਰਦਾਰ ਬੇਅੰਤ ਸਿੰਘ। ਸੋ ਲਗਾਤਾਰ ਜਿਹੜੀ ਡਿਬੇਟ ਉਹ ਚੱਲ ਰਹੀ ਹੈ ਲਗਾਤਾਰ ਗਰਾਊਂਡ ਜ਼ੀਰੋ ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ?
ਓਮ ਪ੍ਰਕਾਸ਼।
ਅੱਛਾ ਓਮ ਪ੍ਰਕਾਸ਼ ਜੀ, ਅ, ਦੁਕਾਨਦਾਰਾਂ ਦੇ ਜਾਂ ਆਪਾਂ ਕਹਿ ਦਈਏ ਅ, ਜਿਹੜੇ ਵਪਾਰੀ, ਉਹਨਾਂ ਦੀ ਕੀ ਮੁਸ਼ਕਲਾਂ ਵਾ?
ਬਹੁਤ ਮੁਸ਼ਕਲਾਂ, ਦੁਕਾਨ ਨੂੰ ਬਿੱਲ ਡਬਲ, ਸਾਰੀਆਂ ਚੀਜ਼ਾਂ, ਕਿਰਾਇਆ ਭਾੜਾ ਵੀ ਸਾਰਾ ਕੁਛ ਪੈਂਦਾ ਹੀ ਪੈਂਦਾ, ਜੋ ਤੇਲ ਮਹਿੰਗੇ ਅਗਲਿਆਂ ਨੇ ਕਿਰਾਇਆ ਲੈਣਾ ਜਾਣਾ।
ਹੂੰ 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 ਕਿਹੜੀ ਕਿਹੜੀ ਮੁਸ਼ਕਲਾਂ ਤੋਂ ਕਿਹੜੀ ਤੁਸੀਂ ਅ, ਅ, ਦ- ਅ, ਬਿੱਲ ਮਾਫ ਕੀਤੇ ਆ ਹਨਾ?
ਬਹੁਤ ਜ਼ਿਆਦਾ ਮੁਸ਼ਕਲਾਂ ਅੱਗੇ ਨਾਲੋਂ ਥੋੜ੍ਹੀਆਂ ਨਹੀਂ ਹੈ। ਬਿੱਲ ਦੁਕਾਨ ਨੂੰ ਕੋਈ ਮਾਫ ਨਹੀਂ ਹੋਇਆ।
ਅੱਛਾ, ਦੋ ਮੀਟਰ ਲੱਗਿਆ
ਡਬ ਹਾਂ, ਘਰ ਨੂੰ ਅੱਡ ਲੱਗਾ, ਦੁਕਾਨ ਨੂੰ ਅੱਡ ਲੱਗਾ, ਦੁਕਾਨ ਨੂੰ ਸਾਹਮਣੇ ਡਬਲ ਆ ਰਿਹਾ।
ਤੇ ਘਰ ਦਾ ਤਾਂ ਫ੍ਰੀ ਆ ਨਾ?
ਘਰ ਦਾ ਫਰੀ ਹੈ।
ਤੇ ਮਹਿਲਾਵਾਂ ਦੇ ਲਈ ਕਹਿੰਦੇ ਬਿਜਲੀ ਆਪਣਾ ਬੱਸਾਂ ਦਾ ਵੀ ਫ੍ਰੀ ਆ, ਫਿਰ ਵਧੀਆ ਨਹੀਂ ਆ?
ਹਾਂਜੀ, ਉਹ ਵੀ ਫਰੀ ਹੈ। ਹਾਂਜੀ, ਠੀਕ ਹੈ।
ਫਿਰ ਇਸ ਤਾਂ ਮੈਂ ਕਿ- ਕਿਹਨੂੰ ਵੋਟ ਕਰਨਾ ਚਾਹੋਗੇ?
ਅਸੀਂ ਤਾਂ ਹੁਣ ਭਗਵੰਤ ਮਾਨ ਨੂੰ ਸਮਝਦੇ।
ਭਗਵੰਤ ਮਾਨ ਨੂੰ ਕਰਨੀ।
ਹਾਂਜੀ, ਅੱਗੇ ਵੀ ਇਹਨੂੰ ਹੀ ਪਾਈਆਂ।
ਠੀਕ ਹੈ, ਭਗਵੰਤ ਮਾਨ।
ਹਾਂ,
ਅਨਮੋਲ ਕਰ- ਅਨਮੋਲ ਜਿਹੜਾ karamjit anmol ਇਸ ਸਮੇਂ ਖੜੇ ਆ ਫਰੀਦਕੋਟ ਹਲਕੇ ਤੋਂ, ਸੋ ਤੁਸੀਂ ਉਹਨੂੰ ਵੋਟ ਕਰਨਾ ਚਾਹੋ?
ਪੱਕੀ।
ਪੱਕੀ ਵੋਟ, ਬਿਲਕੁਲ।
ਹਾਂਜੀ,
ਸੋ ਅ, ਆਮ ਆਦਮੀ ਪਾਰਟੀ ਜਿਹੜੇ ਅ, ਵਪਾਰੀ ਵਰਗ ਆ ਉਹ ਅ, ਕਿਤੇ ਨਾ ਕਿਤੇ karamjit anmol ਨੂੰ ਵੀ ਜਿਹੜਾ ਵਾ ਉਹ ਸਪੋਰਟ ਕਰਦੇ ਨਜ਼ਰ ਆਉਂਦੇ ਆ। ਸੋ ਬੀਜੇਪੀ ਦਾ ਕਿੱਦਾਂ ਦਾ ਇੱਥੇ ਅ, ਕੋਈ ਆਧਾਰ ਹੈਗਾ ਕੋਈ?
ਹੈਗਾ ਜੀ, ਅੱਸੀ ਨੱਬੇ ਵੋਟਾਂ ਬੀਜੇਪੀ ਦੀਆਂ, ਅੱਸੀ ਨੱਬੇ ਅਕਾਲੀਆਂ ਦੀਆਂ, ਬਾਕੀ ਭਗਵੰਤ ਮਾਨ ਦੀਆਂ ਜ਼ਿਆਦੇ ਆ।
ਭਗਵੰਤ ਮਾਨ ਦੀਆਂ ਜ਼ਿਆਦਾ। ਸੋ ਇਹ ਮਿਲਿਆ ਮਿਲਿਆ ਜੁਲਿਆ ਜਿਹੜਾ ਟ੍ਰੈਂਡ ਆ ਉਹ ਲਗਾਤਾਰ ਚੱਲਦਾ, ਲਗਾਤਾਰ ਗੱਲਬਾਤ ਗੱਲਬਾਤ ਜਾਰੀ ਆ। ਬਾਪੂ ਜੀ ਬੈਠੇ ਆ ਤੇ ਢਾਬੇ ਤੇ ਆਏ ਤੇ ਉਹਨਾਂ ਨਾਲ ਵੀ ਗੱਲ ਕਰਦੇ ਆ, ਉਹਨਾਂ ਦਾ ਵੀ ਪੱਖ ਜਾਣਦੇ ਆ ਵੀ ਅ, ਕਿਵੇਂ ਚੱਲ ਰਿਹਾ ਵਾ। ਬਾਪੂ ਜੀ ਸਤਿ ਸ਼੍ਰੀ ਅਕਾਲ।
ਅਸੀਂ ਤਾਂ ਕਾਂਗਰਸ ਨੂੰ ਵੋਟਾਂ ਪਾ ਕੇ ਰਾਜੀ ਹਾਂ।
ਅੱਛਾ ਜੀ, ਅੱਛਾ, ਕਾਂਗਰਸ ਨੂੰ ਵੋਟ ਪਾ ਕੇ ਨਹੀਂ ਰਾਜੀ
ਆ ਕਾਂਗਰਸ ਨੂੰ ਨਹੀਂ ਪਾ ਕੇ ਰਾਜੀ, ਨਹੀਂ ਰਾਜੀ। ਅਸੀਂ ਤਾਂ ਦਰ ਉੱਥੇ ਪਾਉਣੇ ਸਿੱਖੀ ਦੇ ਹਿਸਾਬ ਨਾਲ।
ਸਿੱਖੀ ਦੇ ਹਿਸਾਬ ਨਾਲ? ਕਿ ਸਿੱਖੀ ਦੇ ਹਿਸਾਬ ਨਾਲ ਕਿਹੜੇ ਕਿਹੜਾ ਕ- ਤੁਹਾਨੂੰ ਲੱਗਦਾ ਵੀ ਕਿਹੜੇ ਅ, ਜਿਹੜਾ ਅ, ਉਮੀਦਵਾਰ ਸਹੀ ਰਹੂਗਾ?
ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਉਹਨਾਂ ਨੂੰ ਨਹੀਂ ਪਾਉਣੀਆਂ, ਨਹੀਂ ਪਾਉਣੀਆਂ ਬਸ।
ਹੂੰ, ਉਹਨੂੰ ਨਹੀਂ ਪਾਉਣੀ ਆ। ਅ, ਇੱਥੇ karamjit anmol ਖੜਾ ਝਾੜੂ ਵੱਲੋਂ, ਕਾਂਗਰਸੀ, ਅਕਾਲੀ ਤੇ ਇੱਕ Sarabjit singh khalsa, ਬੇਅੰਤ ਸਿੰਘ ਦਾ ਪੁੱਤਰ ਖੜਾ।
ਹੂੰ, ਉਹ ਉਹਨੂੰ ਪੈਣੀਆਂ ਚਾਹੀਦੀਆਂ ਸਰਬਜੀਤ ਸਿੰਘ ਨੂੰ।
ਕਿਹਨੂੰ? ਸਰਬਜੀਤ ਸਿੰਘ ਨਾਲ ਪਰਿਵਾਰ ਦੀ ਵੋਟਾਂ ਉੱਧਰ ਜਾਣੀਆਂ।
ਹੂੰ ਹੂੰ
ਪਰ ਇੱਕ ਗੱਲ ਹੋਰ ਵੀ ਹੈ, ਸਰਕਾਰ ਕਹਿੰਦੀ ਮੈਂ ਵਧੀਆ ਕੰਮ ਕਰ ਰਹੀ ਹਾਂ, ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਬੱਸਾਂ ਦਾ ਕਿਰਾਇਆ।
ਨਹੀਂ ਨਹੀਂ ਦੇ ਰਹੇ। ਦਰਬਾਰ ਸਾਹਿਬ ਤੋਂ ਵੱਡੀ ਚੀਜ਼ ਕੋਈ ਹੈ ਹੀ ਨਹੀਂ।
ਹੂੰ
ਜਿਹੜਾ ਅਕਾਲ ਤਖਤ ਤੇ ਜਿਨ੍ਹਾਂ ਨੇ ਹਮਲਾ ਕੀਤਾ, ਜਿਨ੍ਹਾਂ ਨੇ ਕਾ ਇਹਨਾਂ ਨੇ ਤਾਂ ਮਗਰੋਂ ਦਿੱਤਾ ਵੀ ਆਪਾਂ ਨੂੰ ਕ- ਕੰਮ ਕ- ਵੋਟਾਂ ਪਵਾ ਕੇ ਕੰਮ ਦੇਣਾ, ਉਹਨਾਂ ਨੇ ਪਹਿਲਾਂ ਹੀ ਸਿੱਖੀ ਵਾਰਤੀ ਦਰਬਾਰ ਸਾਹਿਬ ਪਿੱਛੇ, ਅਕਾਲ ਤਖਤ ਪਿੱਛੇ ਪਹਿਲਾਂ ਹੀ ਸ਼ਹੀਦ ਹੀ ਹੋ ਗਏ।
ਹੂੰ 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 ਹੂੰ
ਜਿਹੜੇ ਦਰਬਾਰ ਸਾਹਿਬ ਨੂੰ ਮੰਨਦੇ, ਦਰਬਾਰ ਸਾਹਿਬ ਨੂੰ ਵੋਟਾਂ ਪਾਓ।
ਬਿਲਕੁਲ। ਸੋ ਅ, ਅ, ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿਤੇ ਨਾ ਕਿਤੇ ਅ, karamjit anmol ਤੇ Sarabjit singh khalsa ਦੇ ਵਿਚਕਾਰ ਜਿਹੜਾ ਵਾ ਉਹ ਬੜਾ ਤਿੱਖਾ ਮੁਕਾਬਲਾ ਕਹਿ ਸਕਦੇ ਆ, ਬੜਾ ਐਜ ਟੂ ਐਜ ਜਿਹੜਾ ਮੁਕਾਬਲਾ ਚੱਲ ਰਿਹਾ। ਫਿਲਹਾਲ ਜੇ ਹੁਣ ਤੱਕ ਦੀ ਗੱਲ ਕਰੀਏ, ਜਿਹੜੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਹਦੇ ਵਿੱਚ Sarabjit singh khalsa ਦਾ ਜਿਹੜਾ ਪਲੜਾ ਉਹ ਭਾਰੀ ਲੱਗ ਰਿਹਾ। ਸੋ ਚਾਰ ਤਰੀਕ ਨੂੰ ਕੌਣ ਜਿੱਤੂਗਾ ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੀ ਕੀ ਰਾਏ ਆ? ਤੁਸੀਂ ਆਪਣੀ ਜਿਹੜੀ ਰਾਏ ਆ ਕਮੈਂਟਾਂ ਦੇ ਜ਼ਰੀਏ ਸਾਡੇ ਤੱਕ ਭੇਜ ਸਕਦੇ ਹੋ। ਲਗਾਤਾਰ ਫਰੀਦਕੋਟ ਤੋਂ ਤੁਹਾਡੇ ਤੱਕ ਜਿਹੜੀ ਕਵਰੇਜ ਚੱਲਦੀ ਰਹੂਗੀ। ਤੁਸੀਂ ਆਪਣੀ ਜਿਹੜੀ ਰਾਏ ਆ ਕਮੈਂਟਾਂ ਤੱਕ ਸਾਡੇ ਤੱਕ ਭੇਜਦੇ ਰਹੋ। ਬਣੇ ਰਹੋ Punjab Air ਤੇ।